ਦੇਸ਼ ਵਿਦੇਸ਼ ਵਿੱਚ ਬੈਠੀ ਹੋਈ ਹਰ ਸੰਗਤ ਜੀਓ, ਆਪਾਂ ਪਾਰਟ 2 ਵੇਖ ਰਹੇ ਹਾਂ ਕਿ ਪਹਿਲਾਂ ਆਪਾਂ ਵੇਖਿਆ ਸੀਗਾ ਕਿ ਮਹਾਰਾਜ ਜੀ ਨੇ 1970 ਦੇ ਵਿੱਚ ਜਿਹੜਾ ਤੁਹਾਨੂੰ ਦੱਸਿਆ ਸੀ ਕਿ ਮਹਾਰਾਜ ਨੇ ਸਰੂਪ ਲਾਉਣਾ ਬੰਦ ਕਰਤਾ ਸੀਗਾ ਤਿੰਨਾਂ ਦਰਬਾਰਾਂ 'ਚ, ਦਿੱਲੀ, ਹਰਭਗਤ ਦਵਾਰ ਜੇਠੂਵਾਲ ਤੇ ਭਲਾਈਪੁਰ ਦੇ, ਇਹ ਸਾਰਿਆਂ 'ਚ ਬੰਦ ਕਰਤਾ। ਇਹ ਤਿੰਨ ਹੀ ਦਰਬਾਰ ਮਹਾਰਾਜ ਦੇ ਸਾਹਮਣੇ ਬਣੇ ਸਨ। ਇਹ 17 ਹਾੜ ਜਿਹੜਾ ਆ, ਇਹ ਪਹਿਲਾ ਜਿਹੜਾ ਮਹਾਰਾਜ ਦੇ 27 ਚੇਤ 1976 ਨੂੰ ਸਰੀਰ ਦਾ ਓਹਲਾ ਕਰਨ ਤੇ ਸ਼ਹਿਨਸ਼ਾਹੀ ਸੰਮਤ 12 ਦੇ ਵਿੱਚ ਤੇ 1900 ਜਿਹੜੀ ਆ 76 ਈਸਵੀ ਨੂੰ ਜਿਹੜਾ ਇਹ ਪਹਿਲਾ 17 ਹਾੜ ਜਿਹੜਾ ਮਨਾਇਆ ਗਿਆ ਨਾ, ਉਹ ਇਹ ਆ ਜਿਹੜਾ ਕਿ ਦਰਬਾਰ ਦੇ ਅੰਦਰ ਹਰਭਗਤ ਦਵਾਰ ਦੇ। ਹੁਣ ਅਸੀਂ ਵੇਖਣਾ ਹੈ ਕਿ ਉਸ ਤੋਂ ਬਾਅਦ ਜਿਹੜਾ ਸੱਚੇ ਪਾਤਸ਼ਾਹ ਨੇ ਜਿਹੜਾ ਅਗਲਾ ਆਇਆ 26 ਪੋਹ। ਉਹਨਾਂ ਦਿਨਾਂ ਦੇ ਵਿੱਚ ਕੋਈ ਵੀ ਕਿਸੇ ਦਾ ਕੋਈ ਝਗੜਾ ਨਹੀਂ ਸੀਗਾ, ਸਾਰੀ ਸੰਗਤ ਇਕੱਠੀ ਸੀ, ਕਿਸੇ ਤਰ੍ਹਾਂ ਦੀ ਕੋਈ ਫਰਕ ਨਹੀਂ ਸੀ ਹੈਗਾ। ਸਾਰੀ ਸੰਗਤ ਹੁੰਮ ਹੁਮਾ ਕੇ 26 ਪੋਹ ਦੇ ਪ੍ਰੋਗਰਾਮ ਤੇ ਜਨਵਰੀ 1977 ਦੇ ਵਿੱਚ ਹਰਭਗਤ ਦਵਾਰ ਜੇਠੂਵਾਲ ਪਹੁੰਚੀ। ਪਰ ਤੁਸੀਂ ਇਸ ਨੂੰ ਦੇਖ ਰਹੇ ਹੋਗੇ, ਇਹਨੂੰ ਬੜਾ ਧਿਆਨ ਨਾਲ ਦੇਖਿਓ। ਇਹ ਜਿਹੜੇ ਆ, ਇਹ ਪਿੱਛੇ ਜਿਹੜਾ ਸਰੂਪ ਮਹਾਰਾਜ ਜੀ ਦਾ ਦਿਸ ਰਿਹਾ ਹੈ, ਉੱਪਰਲੇ ਤਿੰਨ ਟੰਗੇ, ਉਹ ਦਰਬਾਰ ਦੇ ਅੰਦਰ ਦੇ ਨੇ। ਜਿਹੜਾ ਤੁਸੀਂ ਇਹ ਦੇਖ ਰਹੇ ਜੋ, ਇਹ ਦਰਬਾਰ ਦੇ ਅੰਦਰ ਦੇ ਨੇ। ਔਰ ਅੱਗੇ ਆ ਮਨਾਰ 'ਚ ਦੋ ਬੀਬੀਆਂ ਭੈਣਾਂ ਸਾਡੀਆਂ ਖੜ੍ਹੀਆਂ ਨੇ ਔਰ ਅੱਗੇ ਸਿੰਘਾਸਨ ਲੱਗਾ ਹੋਇਆ। ਔਰ ਸਿੰਘਾਸਨ ਦੇ ਉੱਤੇ ਪਹਿਲੀ ਵਾਰ ਇਹ ਹਰ ਸੰਗਤ ਸਾਂਝੀ ਜਦੋਂ ਹੁੰਦੀ ਸੀ, ਕੋਈ ਝਗੜਾ ਨਹੀਂ ਸੀਗਾ। ਇਹ ਪਹਿਲੀ ਵਾਰ ਜਿਹੜਾ ਆ, ਇਹ ਪਾਤਸ਼ਾਹੀ ਦੇ ਜਦੋਂ ਕਿ ਸਿੰਘਾਸਨ ਤੇ ਸਰੂਪ ਨਹੀਂ ਸੀ ਰੱਖਿਆ, ਇਹ ਪਹਿਲੀ ਵਾਰ ਹਰ ਸੰਗਤ ਨੇ ਇਹ ਸਰੂਪ ਜਿਹੜਾ ਹੈ ਰੱਖ ਕੇ 26 ਪੋਹ ਬਾਹਰ ਮੀਨਾਰ ਦੇ ਵਿੱਚ ਮਨਾਇਆ ਗਿਆ। ਆਹ ਸਾਰੀ ਸੰਗਤ ਬੈਠੀ, ਤੁਸੀਂ ਦੇਖ ਰਹੇ ਜੋ ਸੰਗਤ ਸਾਰੀ, ਇਹ ਆਹ ਵੇਖੋ, ਆਹ ਸੰਗਤ ਹੈ ਸਾਰੀ ਬੈਠੀ, ਠੀਕ ਹੈ ਜੀ। ਇਹਨੂੰ ਆ ਤੁਸੀਂ ਦੇਖ ਲਓ ਚੰਗੀ ਤਰ੍ਹਾਂ, ਆਹ ਸਾਰੀ ਸੰਗਤ ਬੈਠੀ ਹੈ, ਸੰਗਤ ਬੈਠੀ ਹੈ। ਇਸ ਤੋਂ ਬਾਅਦ ਆਹ ਸਾਰਾ ਆਉਂਦਾ ਜੀ, ਆਹ ਮਹਾਰਾਜ ਜੀ ਦੇ ਜਿਹੜੇ ਆਸਨ, ਆਹ ਸਾਰੀ ਗੱਦੀ ਹੈ ਸੱਚੇ ਪਾਤਸ਼ਾਹ ਦੀ ਬਾਹਰ ਦੀ, ਬਾਹਰ ਜਿਹੜਾ ਸਿੰਘਾਸਨ ਲੱਗਾ ਹੈ ਮੀਨਾਰ ਦੇ ਸਾਹਮਣੇ ਹਰਭਗਤ ਦਵਾਰ ਦੇ ਜਿਹੜਾ ਬਾਹਰ ਜੇਠੂਵਾਲ ਦੇ ਵਿਖੇ। ਔਰ ਇਹ ਸਾਰਾ ਜਿਹੜਾ ਉਹ ਮੀਨਾਰ ਦਾ ਸਾਰਾ ਹਿੱਸਾ ਹੈ ਔਰ ਆਹ ਚੌਰ ਹੋ ਰਹੇ ਨੇ। ਤੇ ਇਹ ਸਾਰਾ ਜਿਹੜਾ ਵਿਹਾਰ ਆ ਜੀ, ਜਿੱਥੇ 26 ਪੋਹ ਦਾ ਜਿਹੜਾ 1977 ਦਾ 26 ਪੋਹ, ਯਾਨੀ ਕਿ ਸ਼ਹਿਨਸ਼ਾਹੀ ਸੰਮਤ 13 ਦਾ 26 ਪੋਹ ਮਨਾਇਆ ਗਿਆ। ਔਰ ਇਸ ਮਨਾਏ ਗਏ ਦੇ ਉੱਤੇ ਇਹ ਪਹਿਲੀ ਵਾਰ ਪਾਤਸ਼ਾਹ ਜੀ ਦਾ ਨਹੀਂ, ਇਹ ਸੰਗਤ ਦਾ ਆਪਸੀ ਫੈਸਲਾ, ਜਦੋਂ ਇਹਨਾਂ ਨੇ ਕੋਈ ਬਿਨਾਂ ਕੋਈ ਮੁਕੱਦਮਾ ਨਹੀਂ ਸੀ, ਕੋਈ ਝਗੜਾ ਨਹੀਂ ਸੀ, ਕੋਈ ਕੁਛ ਨਹੀਂ ਸੀ, ਇਹ ਮਨਾਇਆ ਗਿਆ। ਕਹਿਣ ਦਾ ਭਾਵ ਹੈ ਕਿ ਇਹ ਆਉਂਦਾ ਹੈ ਕਿ ਫੋਟੋਆਂ ਰੱਖਣੀਆਂ ਕਦੋਂ ਸ਼ੁਰੂ ਹੋਈਆਂ। ਇਹ ਜਿਹੜੇ ਦੋ ਫੋਟੋਆਂ ਰੱਖੀਆਂ ਗਈਆਂ, ਇਹ ਤੋਂ ਬਾਅਦ ਕੀ ਹੋਇਆ, ਇਹਦੇ ਬਾਰੇ ਦੱਸਣ ਦੀ ਲੋੜ ਨਹੀਂ ਗੀ, ਕਿਉਂਕਿ ਇਤਿਹਾਸ ਨੂੰ ਦੱਸਣਾ ਹੈ, ਨਾ ਕਿ ਇਸ ਚੀਜ਼ ਦਾ ਹੈ ਕਿ ਘਰਾਂ 'ਚ ਕੀ ਲੱਗਦੇ ਜਾਂ ਕੁਛ ਹੈ। ਗੱਲ ਦਰਬਾਰਾਂ ਦੀ ਹੈ। ਦਰਬਾਰਾਂ ਦੇ ਵਾਸਤੇ ਇਹ ਚੀਜ਼ ਜਿਹੜੀ ਆ ਉਸ ਵੇਲੇ ਦਾ ਇਤਿਹਾਸ ਹੈ।
ਇਹ ਕੋਈ ਕਿਸੇ ਤੇ ਕੋਈ ਨਿੱਜੀ ਜਾਂ ਕੋਈ ਕਾਰਨ ਨਹੀਂ ਹੈ। ਇਤਿਹਾਸ ਅਕਾਲ ਪੁਰਖ ਦਾ ਇਤਿਹਾਸ ਤੇ ਉਸ ਤੋਂ ਬਾਅਦ ਜੋ ਅਸੀਂ ਕੀਤਾ, ਪਹਿਲਾ ਜਿਹੜਾ ਕੰਮ ਕੀਤਾ, ਤੇ ਉਹ ਉਹਦਾ ਇਤਿਹਾਸ ਹੈ ਜੀ। ਹੁਣ ਤੁਸੀਂ ਇਹ ਵੀ ਚੀਜ਼ ਚੰਗੀ ਤਰ੍ਹਾਂ ਜਾਣਦੇ ਜੋ ਕਿ ਸੱਚੇ ਪਾਤਸ਼ਾਹ ਨੇ ਜਿਹੜਾ ਖੇਲ ਕੀਤਾ ਸੀਗਾ, ਉਹ ਕੀਤਾ ਕੀ ਸੀਗਾ ਕਿ ਜਿਹੜੇ ਬਾਣੀ ਵੀ ਜਿਹੜੀ ਲਿਖਾਈ ਹੈ ਨਾ, ਉਹਦੇ ਵਿੱਚ ਵੀ ਵਾਰ-ਵਾਰ ਕਈ ਜਿਹੜਾ ਮਰਜ਼ਾਦਾ ਜਿਹੜੀਆਂ ਨਾ ਮੋਹਰ ਦੀਆਂ, ਉਹ ਵੀ ਬਦਲੀਆਂ। ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਾਂ ਕਿ ਪਹਿਲਾਂ ਮੋਹਰ ਲੱਗਦੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਰਕੇ ਸਾਰੀ ਬਾਣੀ ਆਉਂਦੀ ਸੀ। ਫਿਰ ਹੌਲੀ ਹੌਲੀ ਮੋਹਰ ਅਕਾਲ ਪੁਰਖ ਨੇ ਆਪਣੀ ਬਦਲੀ, ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ ਦੀ ਕਹਾਣੀ ਸ਼ੁਰੂ ਹੋਈ। ਮਹਾਰਾਜ ਨੇ ਕੀ ਸ਼ੁਰੂ ਕਰਤਾ? ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ। ਫਿਰ ਲਿਖਿਆ ਮੁੜ ਕੇ ਜੋਤੀ ਜੋਤ ਸਰੂਪ ਹਰ ਤੇ ਆਪ ਆਪਣੀ ਜੋਤ ਧਰ ਨਿਹਕਲੰਕ ਨਰੈਣ ਨਰ ਦੀ ਗੱਲ ਜਿਹੜੀ ਸ਼ੁਰੂ ਹੋਈ। ਫਿਰ ਮੋਹਰ ਲਾਸਟ ਦੇ ਵਿੱਚ ਬਦਲੀ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਨਿਹਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜਿੱਥੇ ਜਿੱਦਾਂ ਮਰਜ਼ਾਦਾ ਚੇਂਜ ਹੋਈ, ਇਸ ਤਰ੍ਹਾਂ ਹੀ ਗ੍ਰੰਥਾਂ ਦੇ ਵਿੱਚ ਵੀ ਸੱਚੇ ਪਾਤਸ਼ਾਹ ਜੀ ਨੇ ਇਹ ਚੇਂਜਮੈਂਟ ਗ੍ਰੰਥਾਂ 'ਚ ਮਿਲਦੀ ਹੈ। ਸੋ ਬਾਣੀ ਦੇ ਵਿੱਚ ਵੀ ਇਹ ਚੀਜ਼ਾਂ ਮਿਲਦੀਆਂ ਨੇ। ਸੋ ਕਹਿਣ ਦਾ ਭਾਵ ਹੈ ਕਿ ਇਹ ਸੱਚੇ ਪਾਤਸ਼ਾਹ ਦਾ ਇਹ ਜਿਹੜਾ ਅਗੰਮੀ ਖੇਲ ਹੈ, ਜਿਸ ਨੂੰ ਜੀਵ ਦੇ ਵੱਸ ਤੋਂ ਬਾਹਰ ਹੈ, ਉਹ ਸਾਰਾ ਖੇਲ ਸੱਚੇ ਪਾਤਸ਼ਾਹ ਨੇ ਖੇਲਿਆ। ਔਰ ਜਿਹੜਾ ਆਪਣੇ ਜਿਹੜਾ ਇਸ਼ਟ ਹੈ, ਸਾਨੂੰ ਨਿਰਗੁਣ ਜੋਤ ਅਕਾਲ ਪੁਰਖ ਦਾ ਇਸ਼ਟ ਦੇ ਦਿੱਤਾ ਗਿਆ। ਸਤਿਗੁਰੂ ਕੇਵਲ ਸ਼ਬਦ ਨੂੰ ਕਿਹਾ ਗਿਆ ਔਰ ਜਿਸ ਸਰੀਰ ਵਿੱਚ ਪ੍ਰਗਟ ਹੋਏ ਤਾਂ ਸਤਿਕਾਰ ਕਰਨਾ। ਔਰ ਆਪਾਂ ਤੁਸੀਂ ਬਾਣੀ ਵੀ ਸੁਣੀ ਹੋਏਗੀ 15 ਨੰਬਰ ਗ੍ਰੰਥ ਦੀ, ਔਰ ਉਹਦੇ ਵਿੱਚ ਇਹ ਕਲੀਅਰ ਕਰ ਦਿੱਤਾ ਗਿਆ ਹੈ ਕਿ ਅਕਾਲ ਪੁਰਖ ਸ਼ਬਦ ਸੁੱਤ ਨੂੰ ਕਹਿੰਦਾ ਹੈ, "ਐ ਸ਼ਬਦ ਸੁੱਤ, ਮੈਂ ਤੇਰਾ ਨਾਂ ਸ਼ੇਰ ਸਿੰਘ ਰੱਖਤਾ ਹੈ, ਤੂੰ ਵੱਡਾ ਕੇਹਰ ਬਣ ਕੇ ਜਿਹੜਾ ਖੇਲ ਕਰਨਾ ਹੈ, ਕਿਉਂਕਿ ਇਹ ਤਿੰਨ ਯੁੱਗਾਂ ਦੇ ਵਿੱਚ ਜਿਹੜੇ ਲੰਘੇ ਨੇ, ਇਹਦੇ ਵਿੱਚ ਕੋਈ ਵੀ ਆਣ ਕੇ ਇਹ ਜਾਤ ਪਾਤ ਦੂਈ ਦਵੈਤ ਖਤਮ ਨਹੀਂ ਹੋਈ। ਤੇਰੇ ਗੁਰੂ ਪੀਰ ਪੈਗੰਬਰ ਵਰਦੇ ਬਣਾ ਦਿੱਤੇ ਗਏ ਨੇ।" ਉਹ ਮੈਂ ਪਿੱਛੇ ਲਿਖਤ ਤੁਹਾਡੇ ਜਿਹੜੀ ਆ ਕੀਤੀ ਸੀ। ਇਸ ਕਰਕੇ ਅਕਾਲ ਪੁਰਖ ਦਾ ਨਾਂ ਤੇ ਸ਼ਬਦ ਸੁੱਤ ਦਾ ਨਾਂ ਜਿਹੜਾ ਹੈ, ਉਹ ਸ਼ੇਰ ਸਿੰਘ ਨਾਂ ਜਿਹੜਾ ਰੱਖ ਦਿੱਤਾ ਗਿਆ। ਔਰ ਜੇ ਪਾਤਸ਼ਾਹ ਜੀ ਨੇ ਆਪਣੇ ਗ੍ਰੰਥਾਂ ਦੇ ਵਿੱਚ ਜਿਹੜਾ ਐਡਰੈਸ ਦਿੱਤੇ ਨੇ, ਬੀਬੀ ਗਿਰੀ ਦੂਸਰਾ ਸਾਰੇ ਆ, ਉੱਥੇ ਫਿਰ ਲਿਖਿਆ ਕਿ ਜਗਤ ਕੈ ਪੂਰਨ ਸਿੰਘ, ਜਾਂ ਮਹਾਰਾਜ ਨੇ ਲਿਖਿਆ ਕਿ ਮੇਰਾ ਸ਼ੁਭ ਨਾਮ ਜਗਤ ਕੈ ਪੂਰਨ ਸਿੰਘ, 27 ਚੱਕ ਦਾ ਐਡਰੈਸ, ਜੇਠੂਵਾਲ ਦਾ ਐਡਰੈਸ। ਤੋ ਇਹ ਜਗਤ ਦੇ ਐਡਰੈਸ ਜਿਹੜੇ ਸੱਚੇ ਪਾਤਸ਼ਾਹ ਨੇ ਦਿੱਤੇ ਤੇ ਸਾਨੂੰ ਸਾਰਿਆਂ ਨੂੰ ਐਡਰੈਸ ਕੀ ਦਿੱਤਾ ਆ? ਹਰ ਭਗਤ ਦਵਾਰ ਜੇਠੂਵਾਲ। ਕਿਉਂਕਿ ਕੀ ਕਿਹਾ ਕਿ ਜੇਠੂਵਾਲ ਕੂੜ ਕੁੜਿਆਰਿਆਂ ਦਾ ਪਿੰਡ, ਮੈਂ ਇੱਥੋਂ ਦੋ ਜਹਾਨ ਚਲਾਉਣਾ, ਇਹ ਸੱਚਖੰਡ ਆ ਜਿੱਥੇ ਹਰ ਭਗਤ ਦਵਾਰ ਤੋਂ। ਤੇ ਇਸ ਕਰਕੇ ਹਰ ਭਗਤ ਦਵਾਰ ਜਿਹੜੇ ਆ ਉਹ ਪਰਮਾਤਮਾ ਦੇ ਕੇਂਦਰ ਬਣੇ ਨੇ ਸੰਸਾਰ ਦੇ ਅੰਦਰ, ਜਿੱਥੇ ਕਿ ਪਰਮਾਤਮਾ ਭਗਤ ਤੇ ਭਗਵਾਨ ਦੇ ਨਾਲ ਜਿਹੜਾ ਖੇਲ ਚੱਲਦਾ ਰਿਹਾ। ਸੋ ਇਹ ਸੀ ਜੀ ਤੁਹਾਡਾ ਪਹਿਲੀ ਫੋਟੋ, ਜਿੱਥੇ ਹੈਗਾ ਕਿ ਦੋ ਸਰੂਪ ਕਦੋਂ ਸ਼ੁਰੂ ਹੋਏ। ਮਹਾਰਾਜ ਜੀ ਦੇ ਯਾਨੀ ਕਿ ਸਰੀਰ ਦਾ ਓਹਲਾ ਕਰਨ ਤੋਂ ਬਾਅਦ 26 ਪੋਹ ਦੇ 1977 ਦੀ ਤੋਂ ਜਿਹੜਾ ਇਹ ਹਰ ਸੰਗਤ ਵੱਲੋਂ ਰੱਖਿਆ ਗਿਆ ਹੈ। ਕਿਹਨੇ ਰੱਖਿਆ, ਕੀ ਨਹੀਂ, ਇਹ ਮੇਰਾ ਮਸਲਾ ਨਹੀਂ ਹੈ, ਕਿਉਂਕਿ ਇਹ ਉਸ ਵੇਲੇ ਕੀ ਵਿਚਾਰਧਾਰਾ ਆਈ ਗੁਰਸਿੱਖਾਂ ਦੀ। ਪਰ ਇੱਕ ਗੱਲ ਕਲੀਅਰ ਹੈ ਕਿ ਉਸ ਵੇਲੇ ਕਿਸੇ ਤਰ੍ਹਾਂ ਦਾ ਕੋਈ ਮੁਕੱਦਮਾ ਨਹੀਂ ਸੀ, ਕੋਈ ਲੜਾਈ ਨਹੀਂ ਸੀ, ਸਾਰੀ ਸੰਗਤ ਨੇ ਇਕੱਠਾ ਮਨਾਇਆ। ਇੱਥੇ ਇਹ ਵੀ ਦੱਸਣਾ ਵਰਣਨ ਬਣਦਾ ਹੈ ਕਿ ਇੱਕ ਵੀਰੋਵਾਲ ਜਿਹੜਾ ਪ੍ਰੋਗਰਾਮ ਕੀਤਾ ਗਿਆ, ਉਹਦੀਆਂ ਵੀ ਫੋਟੋਆਂ ਅੱਜ ਸੰਗਤਾਂ ਤੋਂ ਮੌਜੂਦ ਨੇ। ਉੱਥੇ ਵੀ ਸਾਰੀ ਸੰਗਤ ਨੇ ਇਕੱਠਾ ਹੋ ਕੇ ਵੀਰੋਵਾਲ ਜਿਹੜਾ ਉਹ ਮਨਾਇਆ ਹੈ, ਜਿਹਦੇ ਵਿੱਚ ਉੱਪਰ ਬੈਨਰ ਲੱਗਾ ਹੈ, ਥੱਲੇ ਇਸੇ ਤਰ੍ਹਾਂ ਹੀ ਮਹਾਰਾਜ ਸ਼ੇਰ ਸਿੰਘ, ਮਹਾਰਾਜ ਪੂਰਨ ਸਿੰਘ, ਇਹਨਾਂ ਦੀਆਂ ਸਰੂਪ ਨਜ਼ਰ ਆਉਂਦੇ ਨੇ। ਤੋ ਕਹਿਣ ਦਾ ਭਾਵ ਹੈ ਕਿ ਜੇ ਇਹ ਇੱਕ ਜਿਹੜੀ ਆ ਪਾਤਸ਼ਾਹ ਤੋਂ ਬਾਅਦ ਦੀਆਂ ਗੱਲਾਂ ਨੇ, ਪਾਤਸ਼ਾਹ ਜੀ ਦਾ ਜੋ ਕੀਤਾ ਉਹ ਤੁਹਾਨੂੰ ਤਾਂ ਸਾਹਮਣੇ ਹੁਣੇ ਹੀ ਦੱਸਿਆ ਹੈ ਕਿ ਮਹਾਰਾਜ ਜੀ ਨੇ ਲਾਸਟ ਕੀ ਕੀਤਾ। ਮਹਾਰਾਜ ਨੇ ਲਾਸਟ ਤੁਸੀਂ ਸਾਰਿਆਂ ਨੇ ਦਰਸ਼ਨ ਕੀਤੇ ਨੇ ਕਿ ਇਹ ਜਿਹੜਾ ਮਹਾਰਾਜ ਦਾ ਲਾਸਟ 17 ਹਾੜ 1970 ਨੂੰ ਜਦੋਂ ਕਿ ਸ਼ਾਦੀ ਕੀਤੀ ਗਈ ਇੱਥੇ 18 ਹਾੜ ਵਾਲੇ ਦਿਨ ਨੂੰ, ਇਹ ਉਸ ਦਾ ਸਮੇਂ ਦੇ ਸੀਨ ਨੇ ਜਿਹੜੇ ਸੱਚੇ ਪਾਤਸ਼ਾਹ ਜੀ ਨੇ ਉਸ ਵੱਲੋਂ ਦਿੱਲੀ, ਭਲਾਈਪੁਰ ਔਰ ਜੇਠੂਵਾਲ ਦੇ ਉੱਤੇ ਜਿਹੜੇ ਸਰੂਪ ਦੀ ਬਜਾਏ ਨਿਰਗੁਣ ਨਿਰੰਕਾਰ ਦੇ ਜਿਹੜਾ ਇਹ ਗੱਲ ਸ਼ੁਰੂ ਹੋ ਗਈ ਸੀ। ਸੱਚੇ ਪਾਤਸ਼ਾਹ ਰਸਤੇ 'ਚ ਵੀ ਕਈ ਵਾਰੀ ਮਿਲਦੇ ਸਨ ਤੇ ਹਰ ਸੰਗਤ ਨੂੰ ਕਹਿੰਦੇ ਸਨ ਕਿ ਇਸ਼ਾਰਾ ਕਰਦੇ ਕਿ ਸਿੱਧੇ ਹੀ ਹਰਭਗਤ ਦਵਾਰ ਜਾਣਾ ਹੈ ਜੀ। ਇਹ ਹਰਭਗਤ ਦਵਾਰ ਫਿਰ ਸਿੱਧੇ ਹਰ ਸੰਗਤ ਆਉਂਦੀ ਰਹੀ ਔਰ ਲਗਾਤਾਰ ਉੱਥੇ ਨਮਸਕਾਰ ਕਰਦੀ ਰਹੀ।